ਅੱਜ ਪਿੰਡ ਗਗੜਾ ਜਿਲਾ ਮੋਗਾ ਵਿਖੇ ਆਮ ਆਦਮੀ ਪਾਰਟੀ ਵੱਲੋਂ ਚੋਣ ਜਲਸਾ ਕਰਵਾਇਆ ਗਿਆ, ਜਿਸ ਵਿੱਚ ਚੋਣ ਪ੍ਰਚਾਰ ਕਰਨ ਲਈ ਫਿਲਮੀ ਅਦਾਕਾਰ ਰੁਪਿੰਦਰ ਰੂਪੀ ਅਤੇ ਨਿਸ਼ਾ ਬਾਨੋ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਕਰਮਜੀਤ ਅਨਮੋਲ ਦੇ ਹੱਕ ਵਿੱਚ ਆਪਣਾ ਚੋਣ ਪ੍ਰਚਾਰ ਕੀਤਾ। ਇਹਨਾਂ ਫਿਲਮੀ ਅਦਾਕਾਰਾਂ ਨੂੰ ਦੇਖਣ ਵਾਸਤੇ ਲੋਕਾਂ ਵਿੱਚ ਕਾਫੀ ਉਤਸ਼ਾਹ ਸੀ ਅਤੇ ਲੋਕ ਕਾਫੀ ਤਾਦਾਦ ਵਿੱਚ ਇਸ ਚੋਣ ਜਲਸੇ ਵਿੱਚ ਪਹੁੰਚੇ।
ਕਿ ਵੋਟ ਇੱਕੋ ਇੱਕ ਤੁਹਾਡਾ ਆਪਣਾ ਅਧਿਕਾਰ ਹੈ ਜਿਹਨੂੰ ਤੁਸੀਂ ਆਪਦੀ ਮਨਮਰਜ਼ੀ ਦੇ ਨਾਲ ਪਾ ਸਕਦੇ ਹੋ, ਬਟ ਵੋਟ ਤੁਸੀਂ ਬਹੁਤ ਸੋਚ ਸਮਝ ਕੇ ਪਾਉਣੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਇਹ ਵੋਟ ਕਿਹਨੂੰ ਪਾਉਣੀ ਹੈ, ਕਿਉਂਕਿ ਵੋਟ ਬਹੁਤ ਕੀਮਤੀ ਹੈ। ਤੁਹਾਡੀ ਇੱਕ ਵੋਟ ਹੈ ਜਿਹੜੀ ਉਹ ਤੁਹਾਨੂੰ ਇੱਕ ਬਹੁਤ ਚੰਗਾ ਲੀਡਰ ਦੇ ਸਕਦੀ ਹੈ, ਤੇ ਇਹੀ ਜੇ ਵੋਟ ਤੁਸੀਂ ਬੜੀ ਅਣਗਹਿਲੀ ਨਾਲ ਪਾਓਗੇ, ਸੋਚ ਸਮਝ ਕੇ ਨਹੀਂ ਪਾਓਗੇ, ਤਾਂ ਤੁਸੀਂ ਕੋਈ ਅਜਿਹਾ ਲੀਡਰ ਵੀ ਚੁਣ ਸਕਦੇ ਹੋ ਜਿਹੜਾ ਸਾਰੇ ਪੰਜਾਬ ਦਾ ਬੇੜਾ ਹੀ ਗਰਕ ਕਰ ਦਿੰਦਾ ਹੈ। ਸੋ ਤੁਸੀਂ ਸਾਰਿਆਂ ਨੇ ਸੋਚ ਸਮਝ ਕੇ ਵੋਟ ਪਾਉਣੀ ਹੈ।
ਸ਼ੈਡੋ ਕਿਹਦੀ ਆਉਂਦੀ ਆ?
ਸੋ ਕਰਮਜੀਤ ਅਨਮੋਲ ਨੂੰ ਮੈਂ ਬੜੀ ਦੇਰ ਦੀ ਸਾ- ਜਾਣਦੀ ਹਾਂ, ਬਹੁਤ ਅਸੀਂ ਇਕੱਠੇ ਕੰਮ ਕੀਤਾ ਹੈ।
ਨੀਵੇਂ ਹੋ ਜਾ ਮਣੇ, ਨੀਵੇਂ ਹੋ ਜਾਓ, ਸ਼ੈਡੋ ਆਈ ਜਾਂਦੀ ਹੈ ਮਣੇ।
ਕਰਮਜੀਤ ਅਨਮੋਲ ਜਿੱਥੇ ਬਹੁਤ ਵਧੀਆ ਸਿੰਗਰ ਹੈ, ਐਕਟਰ ਹੈ, ਉਹ ਤੋਂ ਕਿਤੇ ਜ਼ਿਆਦਾ ਵਧੀਆ ਇਹ ਇਨਸਾਨ ਹੈ। ਤੁਸੀਂ ਇਸ ਬੰਦੇ ਨੂੰ ਤੁਰੇ ਜਾਂਦੇ ਨੂੰ ਉਂਗਲ ਫੜ ਕੇ ਕਹਿ ਸਕਦੇ ਹੋ, ਬਾਈ ਮੇਰਾ ਆਹ ਕੰਮ ਨਹੀਂ ਹੋ ਰਿਹਾ, ਮੈਂ ਕੀ ਕਰਾਂ? ਇਹ ਬੰਦਾ ਐਸਾ ਹੈ ਵੀ ਸਾਰੇ ਕੰਮ ਛੱਡ ਕੇ ਤੁਹਾਡੇ ਨਾਲ ਤੁਰ ਪੈਣਾ ਵੀ ਚੱਲ ਬਾਈ ਆਪਾਂ ਕਰਦੇ ਹਾਂ ਕੰਮ। ਸੋ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ thanks ਕਰਦੀ ਹਾਂ ਕਿ ਉਹਨਾਂ ਨੇ ਫਰੀਦਕੋਟ ਹਲਕੇ ਤੋਂ ਇਹਨਾਂ ਨੂੰ ਲੋਕ ਸਭਾ ਮੈਂਬਰ ਨਾਮਜ਼ਦ ਕੀਤਾ ਹੈ। ਸੋ ਆਓ ਆਪਾਂ ਸਾਰੇ ਜਣੇ ਕਰਮਜੀਤ ਅਨਮੋਲ ਨੂੰ ਵੋਟਾਂ ਦੇ ਕੇ ਜਿਤਾਈਏ ਤੇ ਪੰਜਾਬ ਦੀ ਆਵਾਜ਼ ਬਣਾ ਕੇ ਇਹਨਾਂ ਨੂੰ ਸੰਸਦ ਦੇ ਵਿੱਚ ਪਹੁੰਚਾਈਏ ਤਾਂ ਕਿ ਸਵਾਦ ਨਹੀਂ ਆਇਆ ਜੀ।
ਲਾਈਟ ਬੰਦ ਹੋ ਗਈ, ਜਨਰੇਟਰ ਜਨਰੇਟਰ ਨਹੀਂ ਰੱਖਿਆ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸੀਐਮ ਭਗਵੰਤ ਮਾਨ, ਕਰਮਜੀਤ ਅਨਮੋਲ, ਜਿਉਂਦੇ ਵਸਦੇ ਰਹੋ ਜੀ।
ਥੋੜਾ ਸਾਈਡ ਤੇ ਹੋ ਜਾਓ, ਹਾਂ ਬੈਠ ਜਾਓ ਕਿਤੇ, ਕਿਉਂਕਿ ਜਿਹੜੇ ਪਿੱਛੇ ਭਰਾ ਬੈਠੇ ਨੇ ਉਹਨਾਂ ਨਾਲ ਇੱਧਰ ਭੈਣਾਂ ਬੈਠੀਆਂ ਨੇ। ਬਾਈ ਜੀ ਤੁਸੀਂ ਵੀ ਥੋੜਾ ਸਾਈਡ ਤੇ ਕਰ ਲਓਗੇ ਤਾਂ ਪਿੱਛੇ ਬੀਬੀਆਂ ਬੈਠੀਆਂ ਨੇ, ਜਾਂ ਇੱਧਰਲੇ ਪਾਸੇ ਆ ਜਾਓ। ਨਹੀਂ ਨਹੀਂ ਜੀ। ਸੋ ਹੁਣ ਮੈਂ ਬੇਨਤੀ ਕਰਾਂਗਾ ਨਿਸ਼ਾ ਬਾਨੋ ਜੀ ਨੂੰ ਕਿ ਉਹ ਮੰਚ ਤੇ ਆਉਣ ਤੇ ਤੁਹਾਡੇ ਨਾਲ ਆਪਣੇ ਦਿਲ ਦੇ ਵਲਵਲੇ ਸਾਂਝੇ ਕਰਨ। ਨਿਸ਼ਾ ਬਾਨੋ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ thanks ਕਰਦੀ ਹਾਂ, ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਆਪਦੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ। ਤੇ ਮੈਂ thanks ਕਰਦੀ ਹਾਂ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰਬੰਧ ਕੀਤਾ। ਸਵੇਰ ਦੇ ਅਸੀਂ ਬਹੁਤ ਜਗ੍ਹਾ ਤੇ ਗਏ ਹਾਂ, ਵੱਖ-ਵੱਖ ਪਿੰਡਾਂ 'ਚ ਗਏ ਹਾਂ, ਸਾਰੇ ਕਿਤੇ ਇੰਨਾ ਜ਼ਿਆਦਾ ਵਧੀਆ ਸਾਨੂੰ ਰਿਸਪੌਂਸ ਮਿਲਿਆ, ਇੰਨਾ ਜ਼ਿਆਦਾ ਵਧੀਆ ਪਿਆਰ ਮਿਲਿਆ। ਸਾਡੇ ਲਈ ਆਪਣੇ ਆਪ ਦੇ ਵਿੱਚ ਇੱਕ ਜਿੱਤ ਤੋਂ ਘੱਟ ਨਹੀਂ ਜਿੰਨਾ ਪਿਆਰ ਸਾਨੂੰ ਤੁਹਾਡੇ ਸਾਰਿਆਂ ਤੋਂ ਮਿਲ ਰਿਹਾ।
ਬਾਕੀ ਜੇ ਮੈਂ ਗੱਲ ਕਰਾਂ ਕਰਮਜੀਤ ਸਰ ਦੀ, ਕਹਿੰਦੇ ਇੱਕ ਨੇਤਾ ਦੇ ਵਿੱਚ ਜਿਹੜੀ ਸਭ ਤੋਂ ਮੇਨ ਕੁਆਲਿਟੀ ਹੋਣੀ ਚਾਹੀਦੀ ਹੈ, ਉਹ ਹੁੰਦੀ ਹੈ ਇੱਕ ਚੰਗਾ ਇਨਸਾਨ ਹੋਣਾ। ਤੇ ਕਰਮਜੀਤ ਸਰ ਨੂੰ ਅਸੀਂ ਪਰਸਨਲ ਜਾਣਦੇ ਹਾਂ, ਅੱਠ ਨੌਂ ਸਾਲ ਹੋ ਗਏ ਮੈਨੂੰ ਜਾਣਦੇ ਹੋਏ, ਰੂਪੀ ਮੈਮ ਨੂੰ ਹੋ ਗਏ ਪੱਚੀ ਤੀਹ ਸਾਲ ਉਹਨਾਂ ਦੇ ਨਾਲ ਕੰਮ ਕਰਦਿਆਂ ਨੂੰ। ਪਰਸਨਲ ਦੀ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਅੱਜ ਤੱਕ ਬਹੁਤ ਲੋਕਾਂ ਦੀ ਹੈਲਪ ਕੀਤੀ ਹੈ, ਚਾਹੇ ਉਹ ਸਾਡੀ ਲਾਈਨ ਦੇ ਲੋਕ ਹੋਣ, ਚਾਹੇ ਉਹਨਾਂ ਦੇ ਪਿੰਡ ਦੇ ਲੋੜਵੰਦ ਲੋਕ ਹੋਣ। ਮਤਲਬ ਬਿਨਾਂ ਸਵਾਰਥ ਦੇ ਉਹਨਾਂ ਨੇ ਹਮੇਸ਼ਾ ਅੱਗੇ ਆ ਕੇ ਵੱਧ ਚੜ੍ਹ ਕੇ ਹੈਲਪ ਕੀਤੀ ਹੈ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਕਰਮਜੀਤ ਸਰ ਨੇ ਇਹ ਲਾਈਨ ਚੁਣੀ ਆ ਤੇ ਮੈਂ ਪੂਰਾ ਯਕੀਨ ਦਿਵਾਉਣੀ ਹੈ ਕਿ ਜਦੋਂ ਉਹ ਇਸ ਲਾਈਨ ਦੇ ਵਿੱਚ ਆਉਣਗੇ ਤੇ ਤੁਹਾਡੇ ਸਾਰਿਆਂ ਦੀਆਂ ਵੋਟਾਂ ਨਾਲ ਉਹ ਜਿੱਤਣਗੇ, ਤਾਂ ਤੁਹਾਡੀਆਂ ਆਸਾਂ ਤੇ ਮੁਰਾਦਾਂ ਤੇ ਵੀ ਉਹ ਜ਼ਰੂਰ ਖਰੇ ਪਹੁੰਚਣਗੇ। ਤੇ ਮੇਰੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਸਾਰੇ ਜਾਣੇ ਆਪਦਾ ਕੀਮਤੀ ਵੋਟ ਹੈ ਜਿਹੜਾ ਕਰਮਜੀਤ ਸਰ ਨੂੰ ਪਾਇਓ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ। Thank you.
ਅੱਜ ਪਿੰਡ ਗਗੜਾ ਵਿਖੇ ਪਹੁੰਚੇ ਹੋਏ ਸਾਡੇ ਫਰੀਦਕੋਟ ਲੋਕ ਸਭਾ ਤੋਂ ਉਮੀਦਵਾਰ ਬਾਈ ਕਰਮਜੀਤ ਅਨਮੋਲ ਜੀ, ਸਪੈਸ਼ਲ ਤੌਰ ਤੇ ਪਹੁੰਚੇ ਹੋਏ ਸਾਡੇ ਵਿਚਕਾਰ ਫਿਲਮ ਜਗਤ ਦੇ ਉੱਘੇ ਅਦਾਕਾਰ ਮੈਡਮ ਰੁਪਿੰਦਰ ਰੂਬੀ ਜੀ, ਮੈਡਮ ਨਿਸ਼ਾ ਬਾਨੋ ਜੀ ਅਤੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਇਸ ਨਗਰ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗੜੇ ਵਾਲਿਓ, ਅੱਜ ਦੋ ਸਾਲਾਂ ਬਾਅਦ ਤੁਹਾਡੀ ਕਚਹਿਰੀ ਵਿੱਚ ਫਿਰ ਹਾਜ਼ਰ ਹੋਇਆ। ਆ ਤੁਹਾਡੇ ਹੱਥਾਂ ਦੇ ਵਿੱਚ ਇੱਕ ਕਾਗਜ਼ ਹੈ, ਜਿਹਦੇ ਵਿੱਚ ਮੇਰੀ ਦੋ ਸਾਲਾਂ ਦੀ ਜਿਹੜੀ ਕਾਰਜਕਾਰੀ ਆ, ਦੋ ਸਾਲਾਂ ਦਾ ਹਿਸਾਬ ਕਿਤਾਬ ਆ ਜਿਹੜਾ ਮੈਂ ਇਸ ਹਲਕੇ ਲਈ ਕੀਤਾ। ਇਸ ਹਲਕੇ ਲਈ ਮੈਂ ਨਹਿਰਾਂ ਲਈ ਕਿੰਨੇ ਪੈਸੇ ਲੈ ਕੇ ਆਇਆ, ਇਸ ਹਲਕੇ ਦੇ ਸਕੂਲਾਂ ਲਈ ਕਿੰਨਾ ਪੈਸਾ ਲੈ ਕੇ ਆਇਆ, ਇਸ ਹਲਕੇ ਦੇ ਮੈਂ ਸੜਕਾਂ ਲਈ ਕਿੰਨਾ ਕੰਮ ਕੀਤਾ, ਇਸ ਹਲਕੇ ਦੇ ਹਸਪੀਟਲਾਂ ਲਈ ਕਿੰਨਾ ਕੰਮ ਕੀਤਾ, ਇਹ ਸਾਰਾ ਹਿਸਾਬ ਕਿਤਾਬ ਜਿਹੜਾ ਤੁਹਾਡੇ ਕੋਲੇ ਕਾਗਜ਼ ਆਇਆ ਉਹਦੇ ਵਿੱਚ ਆ। ਦੱਸੋ, ਅੱਜ ਤੋਂ ਪਹਿਲਾਂ ਤੁਸੀਂ ਵੋਟਾਂ ਪਾਉਂਦੇ ਰਹੇ ਹੋ, ਸੱਤਰ ਪਝੱਤਰ ਸਾਲ ਹੋ ਗਏ, ਕਿਸੇ ਨੇ ਇਹ ਹਿਸਾਬ ਕਿਤਾਬ ਦਿੱਤਾ ਉਹਦਾ? ਕਿਸੇ ਨੇ ਕੋਈ ਇੱਕ ਮਹੀਨੇ ਦਾ ਜਾਂ ਇੱਕ ਸਾਲ ਦਾ ਕਿਸੇ ਨੇ ਤੁਹਾਡੇ ਨਾਲ ਹਿਸਾਬ ਕਿਤਾਬ ਕੀਤਾ ਕਿ ਦੱਸੋ ਮੈਂ ਕੀ ਕੀਤਾ, ਮੈਂ ਕੀ ਮੇਰੀ ਕਾਰਜਕਾਰੀ ਆ? ਅੱਜ ਅਜੇ ਦੋ ਸਾਲ ਹੋਏ ਆ ਸਰਕਾਰ ਬਣੀ ਨੂੰ, ਤੇ ਦੋ ਸਾਲਾਂ ਦੇ ਵਿੱਚ ਬਿਆਲੀ ਹਜ਼ਾਰ ਨੌਕਰੀ ਦੇ ਕੇ ਤੁਹਾਡੇ ਵਿੱਚ ਖੜਾ। ਦੋ ਸਾਲਾਂ ਵਿੱਚ ਇਹ ਪੰਜਾਬ ਸਰਕਾਰ ਨੇ ਦਿੱਤੀ ਆ ਭਗਵੰਤ ਮਾਨ ਨੇ, ਤੇ ਕਿਵੇਂ ਦਿੱਤੀ ਆ? ਇਹ ਜਿਹੜਾ ਤੁਸੀਂ ਝਾੜੂ ਦਾ ਬਟਨ ਨੱਪਿਆ ਸੀ, ਤੇ ਜਦੋਂ ਝਾੜੂ ਦਾ ਬਟਨ ਨੱਪਿਆ ਸੀ, ਤੁਸੀਂ ਕਦੇ ਸੋਚਿਆ ਸੀ ਕਿ ਜਿਹੜੀ ਆ ਬਿਜਲੀ ਹੈ ਫ੍ਰੀ ਹੋ ਜੂ? ਅੱਜ ਛੇ ਸੌ ਯੂਨਿਟ ਬਿਜਲੀ ਦੇ ਫ੍ਰੀ ਦੇ ਕੇ ਤੁਹਾਡੇ ਵਿੱਚ ਖੜੇ ਆ। ਉਹ ਕਿਵੇਂ ਸੰਭਵ ਹੋਇਆ? ਜਿਹੜਾ ਤੁਸੀਂ ਝਾੜੂ ਦਾ ਬਟਨ ਨੱਪਿਆ। ਤੇ ਵੀਰੋ, ਇਹ ਕਿਹਦੇ ਕਰਕੇ ਹੋਇਆ? ਇਹ ਜਿਹੜਾ ਤੁਸੀਂ ਬਟਨ ਨੱਪਿਆ ਨਾ ਝਾੜੂ ਦਾ, ਇਹ ਉਹਦੀ ਬਦੌਲਤ ਹੋਇਆ। ਆ ਜ਼ਿਮੀਂਦਾਰ ਵੀਰ ਬੈਠੇ ਨੇ, ਦੱਸੋ, ਹੱਥ ਖੜਾ ਕਰੋ ਜੇ ਕਿਸੇ ਨੇ ਦੋ ਸਾਲਾਂ ਦੇ ਵਿੱਚ ਇੱਕ ਲੀਟਰ ਵੀ ਡੀਜ਼ਲ ਫੂਕਿਆ ਹੋਵੇ ਜਨਰੇਟਰ ਦੇ ਉੱਤੇ, ਕਿਸੇ ਨੇ ਜਨਰੇਟਰ ਨੂੰ ਹੈਂਡਲ ਵੀ ਮਾਰਿਆ ਹੋਵੇ, ਕਿਉਂਕਿ ਲਾਈਟ ਹੀ ਇੰਨੀ ਦੇਤੀ, ਨਾਲੇ ਫ੍ਰੀ ਦੇਤੀ, ਲੋਕਾਂ ਨੇ ਝੋਨਾ ਮੋਟਰਾਂ ਬੰਦ ਕਰ ਕਰਕੇ ਲਾਇਆ। ਤੇ ਜੇ ਮੈਂ ਹੁਣ ਦੀ ਗੱਲ ਕਰਾਂ ਕਣਕ ਦੀ, ਆ ਹੁਣ ਵੀ ਕਿਸੇ ਨੇ ਰਾਤ ਨੂੰ ਜਾ ਕੇ ਮੋਟਰ ਦਾ ਬਟਨ ਆਨ ਨਹੀਂ ਕੀਤਾ। ਜੇ ਕਣਕਾਂ ਭਰੀਆਂ ਤੇ ਦਿਨੇ ਦਿਨੇ ਭਰੀਆਂ ਨੇ, ਐਨੀ ਬਿਜਲੀ ਵਾਧੂ ਕਰਤੀ। ਤੇ ਨਾਲੇ ਵੇਖੋ, ਅਜੇ ਬਿਜਲੀ ਫ੍ਰੀ ਦਿੱਤੀ ਆ ਤੇ ਨਾਲੇ ਥਰਮਲ ਪਲਾਂਟ ਜਿਹੜਾ ਹੈਗਾ ਗੋਇੰਦਵਾਲ ਸਾਹਿਬ ਵਾਲਾ, ਨਾਲੇ ਉਹ ਮੁੱਲ ਲੈ ਲਿਆ। ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ, ਸਰਕਾਰਾਂ ਹਮੇਸ਼ਾ ਵੇਚਦੀਆਂ ਹੁੰਦੀਆਂ, ਸਰਕਾਰਾਂ ਲੈਂਦੀਆਂ ਨਹੀਂ ਹੁੰਦੀਆਂ। ਪਹਿਲੀ ਵਾਰੀ ਹੋਇਆ ਇਹ ਜਿਹੜਾ ਤੁਸੀਂ ਇਮਾਨਦਾਰ ਮੁੱਖ ਮੰਤਰੀ ਅੱਗੇ ਲਾਇਆ, ਉਹ ਪ੍ਰਾਈਵੇਟ ਥਰਮਲ ਪਲਾਂਟ ਲੈ ਰਿਹਾ। ਤੇ ਵੀਰੋ, ਤੇ ਅਜੇ ਸੈਂਟਰ ਵੱਲੋਂ ਕੋਈ ਮਦਦ ਨਹੀਂ, ਸੈਂਟਰ ਵੱਲੋਂ ਕੋਈ ਹੈਲਪ ਨਹੀਂ। ਜੇ ਤੁਸੀਂ ਚਾਹੁੰਦੇ ਹੋ ਇਹ ਕੰਮ ਐਵੇਂ ਜਾਰੀ ਰਹਿਣ, ਐਵੇਂ ਤੁਹਾਡੇ ਜਿਹੜੇ ਟੋਲ ਆ ਇਹ ਬੰਦ ਹੁੰਦੇ ਰਹਿਣ, ਐਵੇਂ ਸੜਕਾਂ ਤੇ ਸਾਡੀਆਂ ਐਸਐਫਸੀ ਦੀਆਂ ਗੱਡੀਆਂ ਰਹਿਣ, ਤੁਸੀਂ ਚਾਹੁੰਦੇ ਹੋ ਤੇ ਵੀਰੋ, ਇੱਕ ਜਿਹੜਾ ਆ ਜਿਹੜਾ ਮੌਕਾ ਜਿਹੜਾ ਲੋਕ ਸਭਾ ਦਾ, ਕਿਉਂਕਿ ਲੋਕ ਸਭਾ ਦੇ ਵਿੱਚ ਜੇ ਆਪਣਾ ਕੈਂਡੀਡੇਟ ਜਾਊਗਾ ਬਾਈ ਕਰਮਜੀਤ, ਜਿਵੇਂ ਪਹਿਲਾਂ ਗੁਰਰਾਜ ਨੇ ਦੱਸਿਆ ਕਿ ਹੁਣ ਮੈਂ ਇਕੱਲਾ, ਤੇ ਜੇ ਕਿਤੇ ਤੁਸੀਂ ਨਾਲ ਕਰਮਜੀਤ ਨੂੰ ਜਿਤਾਤਾ ਮੇਰੇ ਵੱਡੇ ਬਾਈ ਨੂੰ, ਇੱਕ ਤੇ ਇੱਕ ਗਿਆਰਾਂ ਹੋ ਜਾਣਗੇ।
ਮਾਨਯੋਗ ਐਮਐਲਏ ਸਾਹਿਬ ਬਾਈ ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਬਾਕੀ ਗਗੜਾ ਪਿੰਡ ਦੇ ਨੌਜਵਾਨ ਦੋਸਤੋ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਬਜ਼ੁਰਗੋ, ਬੱਚਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਜਿਵੇਂ ਦਾ ਮਾਹੌਲ ਹੈ ਕਿ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਨੇ ਜਾਂ ਉਹਦੇ ਨੁਮਾਇੰਦਿਆਂ ਨੇ, ਐਮਐਲਏ ਸਾਹਿਬਾਨਾਂ ਨੇ ਕੰਮ ਕੀਤੇ ਨੇ, ਖਾਸ ਕਰਕੇ ਮੈਂ ਜੇ ਲਾਡੀ ਬਾਈ ਦੀ ਗੱਲ ਕਰਾਂ ਤਾਂ ਪਿੰਡਾਂ 'ਚੋਂ ਇੰਨਾ ਪਿਆਰ ਮਿਲ ਰਿਹਾ ਹੈ, ਇੰਨਾ ਮਾਣ ਸਤਿਕਾਰ ਮਿਲ ਰਿਹਾ ਹੈ। ਜਿੱਥੇ ਵੀ ਜਾਂਦੇ ਆ ਉੱਥੇ ਇਹ ਦੱਸਿਆ ਜਾਂਦਾ ਸਾਡੇ ਪਿੰਡ ਨੂੰ ਇੰਨੇ ਕਰੋੜ ਮਿਲ ਗਏ, ਸਾਡੇ ਪਿੰਡ ਨੂੰ ਇੰਨੇ ਲੱਖ ਮਿਲ ਗਏ, ਸਾਡੇ ਪਿੰਡ ਆਹ ਕੰਮ ਹੋ ਗਿਆ।
ਸੋ ਦੋਸਤੋ, ਇਹ ਸਾਫ਼ ਨੀਤਾਂ ਦੀ ਗੱਲ ਹੁੰਦੀ ਹੈ। ਸਰਕਾਰਾਂ ਕੋਲ ਕੋਈ ਪੈਸਿਆਂ ਦੀ ਘਾਟ ਨਹੀਂ ਹੁੰਦੀ, ਜੇ ਨੀਤਾਂ ਸਾਫ਼ ਹੋਣ ਤਾਂ ਸਭ ਕੁਝ ਹੋ ਜਾਂਦਾ ਹੈ। ਪਹਿਲਾਂ ਜਿਹੜਾ ਪੈਸਾ ਲੀਡਰਾਂ ਦੀਆਂ ਜੇਬਾਂ 'ਚ ਜਾਂਦਾ ਸੀਗਾ, ਉਹੀ ਪੈਸਾ ਜਿਹੜਾ ਤੁਹਾਡੇ ਟੈਕਸ ਦਾ ਪੈਸਾ ਸੀ, ਅੱਜ ਤੁਹਾਡੇ ਉੱਤੇ ਲੱਗ ਰਿਹਾ ਹੈ। ਤੁਹਾਡੇ ਖੂਨ ਪਸੀਨੇ ਦੀ ਕਮਾਈ ਹੈ। ਸਰਕਾਰ ਵੀ ਕੋਈ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰ ਰਹੀ। ਇਹ ਤੁਹਾਡਾ ਪੈਸਾ ਹੈ, ਤੁਹਾਡਾ ਹੱਕ ਬਣਦਾ ਹੈ। ਤੁਹਾਨੂੰ ਤੁਸੀਂ ਵੋਟਾਂ ਪਾਉਂਦੇ ਹੋ ਤਾਂ ਤੁਹਾਡਾ ਹੱਕ ਬਣਦਾ ਹੈ ਕਿ ਤੁਹਾਨੂੰ ਲੀਡਰ ਸਹੂਲਤਾਂ ਵੀ ਦੇਣ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਚਾਹੇ ਹਸਪਤਾਲਾਂ ਦੀ ਗੱਲ ਹੋਵੇ, ਸਿਹਤ ਸੇਵਾਵਾਂ ਦੀ ਗੱਲ ਹੋਵੇ, ਹਸਪਤਾਲਾਂ ਦੇ ਵਿੱਚ ਮੁਫਤ ਦਵਾਈਆਂ ਮਿਲਦੀਆਂ ਨੇ, ਮੁਫਤ ਇਲਾਜ ਹੋਣ ਲੱਗੇ, ਮੁਫਤ ਟੈਸਟ ਹੋਣ ਲੱਗੇ। ਤੇ ਬਾਕੀ ਸਕੂਲ ਜਿਹੜੇ ਜੇ ਸਰਕਾਰੀ ਸਕੂਲਾਂ ਵਿੱਚ ਜਾਂਦੇ ਸੀ, ਉੱਥੇ ਟੀਚਰ ਨਹੀਂ ਹੁੰਦੇ ਸੀ, ਤੇ ਜਿਹੜੇ ਸਰਦੇ ਪੁਰਦੇ ਪੁੱਜਦੇ ਪਰਿਵਾਰ ਸੀ, ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣ ਲੱਗੇ, ਤੇ ਸਰਕਾਰੀ ਸਕੂਲ ਰਹਿ ਗਏ ਸਿਰਫ ਗਰੀਬਾਂ ਦੇ ਬੱਚਿਆਂ ਵਾਸਤੇ, ਜਿੱਥੇ ਨਾ ਕੋਈ ਮਾਸਟਰ ਹੁੰਦਾ ਸੀ, ਨਾ ਕੁਝ ਹੋਰ, ਨਾ ਇਨਫਰਾਸਟ੍ਰਕਚਰ ਵਧੀਆ ਸੀ। ਸੋ ਦੋਸਤੋ, ਹੁਣ ਸਕੂਲ ਵੀ ਵਧੀਆ ਬਣ ਰਹੇ ਨੇ। ਅੱਸੀ ਪਰਸੈਂਟ ਸਟਾਫ ਆ ਗਿਆ। ਜਿੱਥੇ ਇੱਕ ਇੱਕ ਟੀਚਰ ਹੁੰਦਾ ਸੀ, ਉੱਥੇ ਅੱਠ ਅੱਠ ਟੀਚਰ ਆਉਣ ਲੱਗੇ ਸਕੂਲਾਂ ਦੇ ਵਿੱਚ, ਤੇ ਬੱਚੇ ਦੀ ਵਧੀਆ ਪੜ੍ਹਾਈ ਹੋਊਗੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਗਰੀਬੀ ਚੱਕਣੀ ਹੁੰਦੀ ਹੈ, ਕੋਈ ਸਰਕਾਰ ਨਹੀਂ ਚੱਕ ਸਕਦੀ ਗਰੀਬੀ। ਗਰੀਬੀ ਤੁਸੀਂ ਆਪਣੇ ਆਪ ਚੱਕਣੀ ਹੁੰਦੀ ਹੈ, ਤੁਹਾਡੇ ਬੱਚਿਆਂ ਨੇ ਚੱਕਣੀ ਹੁੰਦੀ ਹੈ। ਜੇ ਤੁਸੀਂ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾ ਲਿਖਾ ਲਓਗੇ ਤਾਂ ਬੱਚੇ ਵੱਡੇ ਬਣ ਕੇ, ਅਫਸਰ ਬਣ ਕੇ ਤੁਹਾਡੇ ਘਰ ਦੀ ਗਰੀਬੀ ਚੱਕਣਗੇ। ਸੋ ਮੈਨੂੰ ਮੇਰੀ ਬੇਨਤੀ ਹੈ ਮੇਰੀਆਂ ਮਾਵਾਂ ਨੂੰ ਤੇ ਸਾਡੇ ਬਜ਼ੁਰਗਾਂ ਨੂੰ ਕਿ ਆਪਣੇ ਬੱਚੇ ਪੜ੍ਹਾਓ ਜ਼ਰੂਰ, ਕਿਉਂਕਿ ਤੁਹਾਡੇ ਕੋਲੇ ਪੈਸੇ ਹੋਣ ਜਾਂ ਗਹਿਣੇ ਗੱਟੇ ਹੋਣ, ਜ਼ਮੀਨਾਂ ਦਾ ਜਾਇਦਾਦਾਂ ਹੋਣ, ਉਹ ਕੋਈ ਲੁਟੇਰਾ ਜਾਂ ਕੋਈ ਜਾਬਰ ਖੋਹ ਸਕਦਾ ਹੈ, ਪਰ ਜਿਹੜੀ ਪੜ੍ਹਾਈ ਹੈ ਉਹ ਇਹੋ ਜਿਹਾ ਗਹਿਣਾ ਹੈ ਜਿਹੜਾ ਕੋਈ ਨਾ ਚੋਰੀ ਕਰ ਸਕਦਾ, ਨਾ ਤੁਹਾਡੇ ਤੋਂ ਖੋਹ ਸਕਦਾ। ਜਿਹੜਾ ਬੱਚਾ ਪੜ੍ਹਿਆ ਲਿਖਿਆ ਹੋਊ, ਉਹ ਕਿਤੇ ਨਾ ਕਿਤੇ ਆਪਣਾ ਰੋਟੀ ਦਾ ਜੁਗਾੜ ਜ਼ਰੂਰ ਕਰ ਲੂਗਾ। ਸੋ ਸਾਡੀ ਸਰਕਾਰ, ਜੇ ਤੁਸੀਂ ਸਾਨੂੰ ਮੌਕਾ ਦਿੰਦੇ ਹੋ, ਸੈਂਟਰ ਦੇ ਵਿੱਚ ਵੀ ਮੌਕਾ ਦਿੰਦੇ ਹੋ, ਮੈਨੂੰ ਐਮਪੀ ਬਣਾ ਕੇ ਜਿਤਾਉਂਦੇ ਹੋ, ਮੈਂ ਇਸ ਇਲਾਕੇ ਦੇ ਵਿੱਚ ਕੋਈ ਜਿਹੜੇ ਆਪਣਾ ਸਕਿੱਲ ਸੈਂਟਰ ਹੁੰਦੇ ਆ, ਉਹ ਖੋਲ੍ਹਣ ਦੀਆਂ ਕੋਸ਼ਿਸ਼ਾਂ ਕਰਾਂਗਾ, ਜਿਹਦੇ ਨਾਲ, ਕਿਉਂਕਿ ਜਿਹੜਾ ਹੱਥਾਂ ਦਾ ਹੁਨਰ ਹੁੰਦਾ, ਜਿਹੜਾ ਵੀ ਬੰਦਾ ਜਿਹੜਾ ਹੱਥਾਂ ਦਾ ਕੰਮ ਕਰਦਾ, ਉਹ ਜ਼ਿੰਦਗੀ 'ਚ ਪਰਤਿਆ ਕੇ ਦੇਖ ਲਓ ਜਾਂ ਤੁਸੀਂ ਦੇਖ ਲਓ, ਜਿਹੜੇ ਬੰਦੇ ਖੁਰਪੇ ਬਣਾਉਣ ਲੱਗੇ ਸੀ, ਦਾਤੀਆਂ ਬਣਾਉਂਦੇ ਸੀ, ਅੱਜ ਕੰਬਾਈਨਾਂ ਬਣਾਉਣ ਲੱਗੇ, ਕਿਉਂਕਿ ਉਹਨਾਂ ਕੋਲ ਹੱਥਾਂ ਦਾ ਹੁਨਰ ਸੀ। ਤੇ ਅਸੀਂ ਆਪਣੇ ਬੱਚਿਆਂ ਨੂੰ ਦਾਲ ਰੋਟੀ ਦੀਆਂ ਸਕੀਮਾਂ ਤੱਕ ਸੀਮਿਤ ਨਾ ਰੱਖੀਏ, ਆਪਣੇ ਬੱਚਿਆਂ ਨੂੰ ਕੱਲੀਆਂ ਨੌਕਰੀਆਂ ਦੇਣ ਤੱਕ ਸੀਮਿਤ ਨਾ ਰੱਖੀਏ। ਸਾਡੇ ਬੱਚੇ ਇਹੋ ਜਿਹੇ ਬਣਨ ਜਿਹੜੇ ਦਸ ਬੰਦਿਆਂ ਨੂੰ ਹੋਰ ਨੌਕਰੀ ਦੇ ਸਕਣ। ਉਹ ਤਾਂ ਹੀ ਬਣੂਗਾ ਜੇ ਚੰਗੀ ਪੜ੍ਹਾਈ ਕਰੋਗੇ, ਚੰਗੀ ਮਿਹਨਤ ਕਰੋਗੇ। ਬਾਕੀ ਕਈ ਬੱਚੇ, ਗਰੀਬ ਬੱਚੇ ਪੜ੍ਹ ਲੈਂਦੇ ਆ, ਬੀਏ ਐਮਏ ਕਰ ਲੈਂਦੇ ਆ, ਬਾਅਦ ਚ ਉਹਨਾਂ ਦਾ ਮਨ ਬਣ ਜਾਂਦਾ ਕਿ ਮੈਂ ਆਈਏਐਸ ਬਣਨਾ, ਮੈਂ ਡੀਸੀ ਬਣਨਾ, ਮੈਂ ਐਸਡੀਐਮ ਬਣਨਾ, ਤੇ ਉਹਨਾਂ ਦੇ ਕੋਲੇ ਉਨੀ ਜੇਬ ਅਲਾਉ ਨਹੀਂ ਕਰਦੀ, ਜੇਬ 'ਚ ਪੈਸਾ ਨਹੀਂ ਹੁੰਦਾ। ਮੋਗੇ ਦੇ ਵਿੱਚ ਤੁਹਾਡੇ ਤੁਹਾਡੇ ਤੋਂ ਇੱਥੋਂ ਨੇੜੇ ਹੀ ਪੈਂਦਾ ਮੋਗਾ, ਮੋਗੇ ਦੇ ਵਿੱਚ ਵਿੱਚ ਯੂਪੀਐਸਸੀ ਸੈਂਟਰ ਖੋਲ੍ਹਿਆ ਗਿਆ, ਜਿੱਥੇ ਕੋਈ ਵੀ ਬੱਚਾ ਜਾ ਕੇ ਉੱਥੇ ਮੁਫਤ ਕੋਚਿੰਗ ਲੈ ਸਕਦਾ, ਕੋਈ ਪੈਸਾ ਨਹੀਂ। ਇਹ ਤੋਂ ਵਧੀਆ ਕੋਈ ਕੰਮ ਨਹੀਂ ਕਰ ਸਕਦੀ ਸਰਕਾਰ। ਸੋ।
ਇਹਦਾ ਮੌਕੇ ਦਾ ਲਾਭ ਉਠਾਓ ਤਾਂ ਕਿ ਸਾਡੇ ਬੱਚੇ ਵੀ, ਗਰੀਬਾਂ ਦੇ ਬੱਚੇ ਵੀ ਕੋਈ ਡੀਸੀ ਬਣਨ, ਕੋਈ ਏਡੀਸੀ ਲੱਗੇ, ਕੋਈ ਐਸਡੀਐਮ ਲੱਗੇ ਤੇ ਕੋਈ ਐਸਐਸਪੀ ਲੱਗੇ, ਤਾਂ ਸਾਡਾ ਪੰਜਾਬ ਰੰਗਲਾ ਪੰਜਾਬ ਬਣੇ। ਸੋ ਦੋਸਤੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਗਰ ਤੁਸੀਂ ਮੈਨੂੰ ਜਿਤਾਉਂਦੇ ਹੋ ਤਾਂ ਜਿਹੜੇ ਤੁਹਾਡੇ ਪਹਿਲਾਂ ਦੇ ਜੇ ਜੋ ਵੀ ਤੁਹਾਡੇ ਗਿਲੇ ਸ਼ਿਕਵੇ ਐਮਪੀ ਨਾਲ ਰਹੇ ਨੇ, ਮੈਂ ਉਹ ਨਹੀਂ ਹੋਣ ਦਿੰਦਾ। ਤੁਹਾਨੂੰ ਪਤਾ ਲੱਗੂਗਾ ਕਿ ਕੋਈ ਐਮਪੀ ਆਇਆ ਸੀ। ਸੋ ਮੈਂ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੀਏ, ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੀਏ ਤੇ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੀਏ। ਜਿਹੜਾ ਸਾਡਾ ਅੱਠ ਹਜ਼ਾਰ ਕਰੋੜ ਰੁਪਏ ਫਸਿਆ ਹੈ, ਉਹ ਵੀ ਲੈ ਕੇ ਆਵਾਂਗੇ। ਇਹਨਾਂ ਪਿੰਡਾਂ ਦੇ ਵਿਕਾਸ ਲਈ ਕੰਮ ਕਰਾਂਗੇ, ਦਿਨ ਰਾਤ ਇੱਕ ਕਰ ਦਾਂਗੇ, ਪਰ ਤੁਹਾਨੂੰ ਕੋਈ ਲਾਂਭਾ ਨਹੀਂ ਦੇਣ ਦਿੰਦੇ, ਆਪ ਲਾਂਭਾ ਨਹੀਂ ਦੇਣ ਦਿੰਦੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਪਰ ਇੱਕ ਵਾਰੀ ਜਿਤਾ ਦਿਓ, ਫੇਰ ਦੇਖੋ ਸਾਡੇ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।